ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਨੇ ਗੰਦੇ ਮੰਦੇ ਗੀਤ ਸੁਣਨ ਤੋਂ ਵੀ ਰੋਕਿਆ ਇਨਸਾਨ ਨੂੰ, ਸਮਝਾਉਣਾ ਕੀਤਾ। ਮਹਾਰਾਜ ਕਹਿੰਦੇ ਗੰਧਨ ਬੈਨ ਸੁਣੇ ਉਰਝਾਵੇ, ਨਾਮ ਲੈਤ ਅਲਕਾਇਆ। ਗੁਰੂ ਮਹਾਰਾਜ ਕਹਿੰਦੇ ਹੇ ਮੂਰਖ, ਤੂੰ ਗੰਦੇ ਗੀਤ ਸੁਣਦਾ ਹੈ ਤੇ ਸੁਣ ਕੇ ਮਸਤ ਹੁੰਦਾ ਹੈ, ਪਰਮਾਤਮਾ ਦਾ ਨਾਮ ਲੈਂਦਿਆਂ ਆਲਸ ਕਰਦਾ ਹੈ। ਇਹ ਸੱਚ ਹੈ ਨਾ? ਦੇਖੋ, ਜਦੋਂ ਹੁਣ ਗੰਦੇ ਗੀਤ ਚੱਲਦੇ ਨੇ, ਬੜਾ ਨੱਚਦਾ ਟੱਪਦਾ, ਬੜਾ ਮਸਤੀ 'ਚ ਨੱਚਦਾ ਫਿਰ, ਤੇ ਜਦੋਂ ਪਰਮਾਤਮਾ ਦੇ ਨਾਮ ਦਾ ਟਾਈਮ ਆ ਉਦੋਂ ਆਲਸ ਪੈਂਦੀ ਆ। ਮਹਾਰਾਜ ਕਹਿੰਦੇ ਗੰਧਨ ਬੈਣ ਸੁਣੇ ਉਰਝਾਵੇ, ਨਾਮ ਲੈਤ ਅਲਕਾਇਆ। ਨਾਮ ਦੇ ਵੇਲੇ ਆਲਸ ਪੈਂਦੀ ਹੈ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਮਹਾਰਾਜ ਕਹਿੰਦੇ ਕਿਸੇ ਦੀ ਨਿੰਦਾ ਦੇ ਖਿਆਲ ਤੋਂ ਤੈਨੂੰ ਬਹੁਤ ਚਾਅ ਚੜ੍ਹਦਾ ਹੈ। ਵਾਕਿਆ ਸਹੀ ਗੱਲ ਆ, ਜਦੋਂ ਕਿਸੇ ਦੀਆਂ ਗੱਲਾਂ ਕਰਦਾ ਨਾ, ਚਾਹੇ ਭੈਣ ਆ ਚਾਹੇ ਭਾਈ ਆ, ਜਦੋਂ ਕਿਸੇ ਦੀਆਂ ਗੱਲਾਂ ਕਰਦਾ ਵੀ ਉਹ ਆਏਂ ਆ, ਉਹ ਆਏਂ ਕਹਿੰਦਾ, ਫਿਰ ਬੜਾ ਚੁਕੰਨਾ ਹੋ ਕੇ ਬਹਿੰਦਾ ਮਨੁੱਖ। ਭਲਾ ਪੰਜ ਪੰਜ ਘੰਟੇ ਲੱਗ ਜਾਣ, ਸਾਰੀ ਸਾਰੀ ਰਾਤ ਹੀ ਲੱਗੇ ਰਹਿੰਦੇ ਨੇ ਕਈ ਤਾਂ। ਤੇ ਇੱਥੇ ਵੀ ਦਰਬਾਰ ਸਾਹਿਬ ਤੋਂ ਵੀ ਦੇਖਦੇ ਆ, ਇੱਥੇ ਗੁਰੂ ਦੀ ਗੱਲ ਹੁੰਦੀ ਆ, ਪੰਜ ਸੱਤ ਮਿੰਟ ਮਸਾਂ ਭੈਣਾਂ ਬਹਿੰਦੀਆਂ। ਤੇ ਕਈ ਵਾਰੀ ਗੇਟ 'ਤੇ ਦੇਖਦੇ ਹੁੰਦੇ ਆ, ਉੱਧਰੋਂ ਆਉਂਦਿਆਂ ਤੋਂ ਵੀ ਖੜ੍ਹੀਆਂ ਗੱਲਾਂ ਕਰੀ ਜਾਂਦੀਆਂ ਹੁੰਦੀਆਂ। ਜਦੋਂ ਆਪਾਂ ਦਰਬਾਰ ਸਾਹਿਬ ਤੋਂ ਵੀਹ ਪੱਚੀ ਮਿੰਟ ਲਾ ਕੇ ਇੱਥੋਂ ਅੱਧਾ ਕੁ ਘੰਟਾ ਤਾਂ ਲੱਗ ਹੀ ਜਾਂਦਾ, ਬਾਹਰ ਜਾਈਦਾ ਤੇ ਉਦੋਂ ਵੀ ਕਈ ਵਾਰੀ ਖੜ੍ਹੀਆਂ ਮਿਲ ਜਾਂਦੀਆਂ ਉਹੀ ਭੈਣਾਂ, ਉੱਥੇ ਗੱਲਾਂ ਕਰੀ ਜਾਂਦੀਆਂ। ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ, ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਕਿਸੇ ਦੀ ਨਿੰਦਾ ਦੇ ਖਿਆਲ ਤੋਂ ਤੈਨੂੰ ਬਹੁਤ ਚਾਅ ਚੜ੍ਹਦਾ ਹੈ। ਹੇ ਮੂਰਖ, ਤੂੰ ਹਰੇਕ ਗੱਲ ਉਲਟੀ ਹੀ ਸਮਝੀ ਹੋਈ ਹੈ। ਅੱਗੇ ਮਹਾਰਾਜ ਦੱਸਦੇ ਨੇ, ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਏ ਹਰ ਕਾਇਆ। ਹੇ ਮੂਰਖ, ਤੂੰ ਪਰਾਇਆ ਧਨ ਚੁਰਾਉਂਦਾ ਹੈ, ਪਰਾਇਆ ਰੂਪ ਮੰਦੀ ਨਿਗਾਹ ਨਾਲ ਤੱਕਦਾ ਹੈ, ਪਰਾਈ ਨਿੰਦਾ ਕਰਦਾ ਹੈ। ਤੂੰ ਲੋਭ ਨਾਲ ਹਲਕਿਆ ਹੋਇਆ ਪਿਆ ਹੈ, ਹਲਕਿਆ ਪਿਆ ਹੈ, ਉਹੀ ਚੀਜ਼ਾਂ ਖਾਂਦਾ ਹੈ ਜੋ ਤੈਨੂੰ ਨਹੀਂ ਖਾਣੀਆਂ ਚਾਹੀਦੀਆਂ।
ਕਹਿਣ ਦਾ ਭਾਵ ਵੀ ਜਿੱਥੋਂ ਗੁਰੂ ਸਾਹਿਬ ਰੋਕਦੇ ਨੇ ਉੱਧਰ ਨੂੰ ਉੱਧਰ ਨੂੰ ਜਾਣਾ, ਪੁੱਠੇ ਪਾਸੇ ਨੂੰ। ਸਹੀ ਰਸਤਾ ਨਹੀਂ ਚੁਣਦੇ, ਗੁਰੂ ਦਾ ਦੱਸਿਆ ਰਾਹ ਨਹੀਂ ਆਪਾਂ ਮੰਨਦੇ। ਮੈਨੂੰ ਵੀ ਵਿੱਚ ਹੀ ਲਾ ਲਓ। ਸਾਚ ਧਰਮ ਸਿਉ ਰੁਚ ਨਹੀਂ ਆਵੇ, ਸਤ ਸੁਣਤ ਸੋਹਾਇਆ। ਹੇ ਮੂਰਖ, ਸਦਾ ਨਾਲ ਨਿਭਣ ਵਾਲੇ ਧਰਮ ਨਾਲ ਤੇਰਾ ਪਿਆਰ ਨਹੀਂ ਪੈਂਦਾ। ਸੱਚ ਉਪਦੇਸ਼ ਸੁਣਨ ਤੋਂ ਤੈਨੂੰ ਖਿਝ ਲੱਗਦੀ ਹੈ। ਵੀ ਸੱਚੀ ਗੱਲ ਸੁਣਨ ਤੇ, ਗੁਰੂ ਦੀ ਗੱਲ ਸੁਣਨ ਤੇ ਬੜਾ ਹੀ ਖਿਝ ਜਿਹੀ ਚੜ੍ਹਦੀ ਹੈ, ਬੈਠੇ ਔਖੇ ਹੋ ਜਾਂਦੇ ਨੇ ਗੁਰੂ ਦਰਬਾਰ ਵਿੱਚ। ਆ ਇੱਕ ਵਾਰੀ ਮੈਂ ਕਿਸੇ ਮਾਤਾ ਦੇ ਭੋਗ ਤੇ ਗਿਆ ਸੀ ਤੇ ਕੁਝ ਕੁ ਸ਼ਬਦ ਮਾਤਾ ਦੇ ਰਿਸ਼ਤੇ ਵਿੱਚ, ਮਾਤਾ ਦੇ ਸੰਬੰਧ ਵਿੱਚ ਮੈਂ ਬੋਲੇ ਤੇ ਪੰਦਰਾਂ ਕੁ ਮਿੰਟ ਲੱਗ ਗਏ। ਤੇ ਇੱਕ ਜਦੋਂ ਬਾਹਰ ਆਏ ਤੇ ਮੇਰੇ ਨਾਲ ਔਖਾ ਭਾਰਾ ਹੀ ਹੋ ਗਿਆ। ਫਿਰ ਉਹ ਜਿਹੜੇ ਨਾਲ ਖੜ੍ਹੇ ਸੀ ਹੋਰ, ਉਹ ਕਹਿੰਦੇ ਜੇ ਇੱਥੇ ਗਾਉਣ ਵਾਲੀ ਲੱਗੀ ਹੋਵੇ ਤਾਂ ਭਲਾ ਤੇਰੇ ਕੰਨਾਂ ਥਾਣੀ ਮੁੜਕਾ ਚੋਂਦਾ ਹੋਵੇ, ਫੇਰ ਨਹੀਂ ਤੈਨੂੰ ਔਖਾ ਲੱਗਦਾ। ਹੁਣ ਗੁਰੂ ਦੀ ਗੱਲ ਸੁਣਨ ਨੂੰ ਜਾਂ ਕੋਈ ਮਾਂ ਦੇ ਸੰਬੰਧ ਵਿੱਚ ਸੱਚੀ ਗੱਲ ਸੁਣਨ ਨੂੰ ਤੈਨੂੰ ਦੁਖੀ ਹੋ ਗਿਆ ਤੂੰ। ਇਹ ਗੱਲ ਸੱਚੀਆਂ, ਸਾਰਾ ਸੱਚ ਲਿਖਿਆ ਗੁਰੂ ਸਾਹਿਬ ਨੇ, ਇੱਥੇ ਵੀ ਇਹੀ ਲਿਖਿਆ, ਸਾਚ ਧਰਮ ਸਿਉ ਰੁਚ ਨਹੀਂ ਆਵੇ, ਸਤ ਸੁਣਤ ਸੁਹਾਇਆ। ਹੇ ਮੂਰਖ, ਸਦਾ ਨਾਲ ਨਿਭਣ ਵਾਲੇ ਧਰਮ ਨਾਲ ਤੇਰਾ ਪਿਆਰ ਨਹੀਂ ਪੈਂਦਾ। ਸੱਚ ਉਪਦੇਸ਼ ਸੁਣਨ ਤੋਂ ਤੈਨੂੰ ਖਿਝ ਲੱਗਦੀ ਹੈ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰ ਨਾਇਆ ਨਾਇਆ। ਹੇ ਨਾਨਕ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਠਾਕੁਰ, ਹੇ ਕਿਰਪਾ ਦੇ ਘਰ ਪ੍ਰਭੂ, ਤੇਰੇ ਭਗਤਾਂ ਨੂੰ ਤੇਰੇ ਨਾਮ ਦਾ ਆਸਰਾ ਹੈ। ਗੁਰੂ ਦੇ ਪਿਆਰੇ ਹੀ ਗੁਰੂ ਦੀ ਗੱਲ ਸੁਣਦੇ ਆ ਜੀ ਬੈਠ ਕੇ। ਗੁਰੂ ਦੇ ਸਿਧਾਂਤ ਤੇ ਗੁਰੂ ਦੇ ਪਿਆਰੇ ਹੀ ਚੱਲਦੇ ਨੇ। ਜਿਨ੍ਹਾਂ ਨੂੰ ਰੰਬੀਆਂ ਥੱਲੇ ਵੀ ਚਾਅ ਚੜ੍ਹਿਆ ਹੋਇਆ, ਆਰਿਆਂ ਥੱਲੇ ਵੀ ਚਾਅ ਆ, ਤਵੀਆਂ ਤੇ ਬੈਠਣਾ ਵੀ ਚਾਅ ਆ, ਕਿਉਂਕਿ ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਹ ਰੱਬ ਦੇ ਪਿਆਰੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਹੀ ਮਸਤ ਰਹਿੰਦੇ ਨੇ, ਭਾਵੇਂ ਆਰੇ ਚੱਲ ਜਾਣ ਤੇ ਚਾਹੇ ਰੰਬੀਆਂ ਚੱਲ ਜਾਣ, ਖੋਪਰ ਤੋੜੇ ਜਾਣ, ਤੱਤੀਆਂ ਤਵੀਆਂ ਤੇ ਬਿਠਾਇਆ ਜਾਏ, ਚਰਖੜੀਆਂ ਤੇ ਚਾੜ੍ਹਿਆ ਜਾਏ ਭਾਵੇਂ, ਉਹ ਨਹੀਂ ਫਿਰ ਪਰਵਾਹ ਕਰਦੇ ਰੱਬ ਦੇ ਪਿਆਰੇ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ, ਨਾਨਕ ਆਏ ਸ਼ਰਨ ਪ੍ਰਭ ਆਇਓ, ਨਾਨਕ ਆਏ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ।
ਹੇ ਪ੍ਰਭੂ, ਮੈਂ ਚਾਅ ਕਰਕੇ ਤੇਰੀ ਸ਼ਰਨ ਆਇਆ ਹਾਂ, ਮੈਨੂੰ ਆਪਣਾ ਦਾਸ ਬਣਾ ਕੇ ਮੇਰੀ ਲਾਜ ਰੱਖ, ਮੈਨੂੰ ਮੰਦ ਕਰਮਾਂ ਤੋਂ ਬਚਾਈ ਰੱਖ। ਆਸਾ ਮਹੱਲਾ ਪੰਜਵਾਂ। ਰਾਗ ਆਸਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਮਹਾਰਾਜ ਕਹਿੰਦੇ, ਮਿੱਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਧੇ। ਮੰਦਭਾਗੀ ਮਨੁੱਖ ਝੂਠੇ ਸਾਥੀਆਂ ਦੀ ਸੰਗਤ ਵਿੱਚ ਮਸਤ ਰਹਿੰਦਾ ਹੈ, ਮਾਇਆ ਦੇ ਮੋਹ ਵਿੱਚ ਬੱਝਾ ਰਹਿੰਦਾ ਹੈ। ਜਹ ਜਾਨੋ ਸੋ ਚੀਤ ਨ ਆਵੇ, ਅਹੁ ਬੁੱਧ ਭਏ ਬਾਂਧੇ। ਇਹ ਜਗਤ ਛੱਡ ਕੇ ਜਿੱਥੇ ਆਖਰ ਚਲੇ ਜਾਣਾ ਹੈ, ਉਹ ਥਾਂ ਇਸ ਦੇ ਚਿੱਤ ਵਿੱਚ ਕਦੇ ਨਹੀਂ ਆਉਂਦਾ। ਹਉਮੈ ਵਿੱਚ ਅੰਨ੍ਹਾ ਹੋਇਆ ਰਹਿੰਦਾ ਹੈ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਮਨ ਬੈਰਾਗੀ ਕਿਉ ਨਾ ਆਰਾਧੇ, ਕਾਚ ਕੋਠੜੀ ਮਾਹੇ ਤੂੰ ਬਸਤਾ, ਸੰਗ ਸਗਲ ਬਿਖੇ ਕੀ ਵਿਆਧੇ। ਹੇ ਮੇਰੇ ਮਨ, ਤੂੰ ਮਾਇਆ ਦੇ ਮੋਹ ਵੱਲੋਂ ਉਪਰਾਮ ਹੋ ਕੇ ਪਰਮਾਤਮਾ ਦਾ ਆਰਾਧਨ ਕਿਉਂ ਨਹੀਂ ਕਰਦਾ, ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਤੇ ਕਾਚ ਕੋਠੜੀ ਮਾਹੇ ਤੂੰ ਬਸਤਾ, ਸੰਗ ਸਗਲ ਬਿਖੇ ਕੀ ਵਿਆਧੇ। ਤੇਰਾ ਇਹ ਸਰੀਰ ਕੱਚੀ ਕੋਠੜੀ ਹੈ ਜਿਸ ਵਿੱਚ ਤੂੰ ਵਸ ਰਿਹਾ ਹੈ। ਇਹ ਜੀਵ ਆਤਮਾ ਦੀ ਗੱਲ ਹੋ ਰਹੀ ਹੈ ਜੀ। ਤੇਰੇ ਨਾਲ ਸਾਰੇ ਵਿਸ਼ੇ ਵਿਕਾਰਾਂ ਦੇ ਰੋਗ ਚੰਬੜੇ ਪਏ ਹਨ। ਰਹਾਉ। ਮੇਰੀ ਮੇਰੀ ਕਰਤ ਦਿਨ ਰੈਣ ਬਿਹਾਵੇ, ਪਲ ਖਿਨ ਸੀਜੇ ਅਰ ਜਾਧੇ। ਇਹ ਮੇਰੀ ਮਲਕੀਤ ਹੈ, ਇਹ ਮੇਰੀ ਜਾਇਦਾਦ ਹੈ, ਇਹ ਆਖਦਿਆਂ ਹੀ ਮੰਦਭਾਗੀ ਮਨੁੱਖ ਦਾ ਦਿਨ ਗੁਜ਼ਰ ਜਾਂਦਾ ਹੈ। ਇਸ ਤਰ੍ਹਾਂ ਹੀ ਫਿਰ ਰਾਤ ਲੰਘ ਜਾਂਦੀ ਹੈ। ਪਲ ਪਲ ਛਿਨ ਛਿਨ ਕਰਕੇ ਇਸ ਦੀ ਉਮਰ ਘਟਦੀ ਜਾਂਦੀ ਹੈ। ਪਲ ਪਲ ਦਾ ਛਿਨ ਛਿਨ ਦਾ ਮਤਲਬ ਸਕਿੰਟ, ਮਿੰਟ, ਪਹਿਰ। ਮਹਾਰਾਜ ਕਹਿੰਦੇ, ਜੈਸੇ ਮੀਠੇ ਸਾਦ ਲੁਭਾਏ, ਝੂਠ ਤੰਦ ਝੂਠ ਧੰਦ ਦੁਰਗਾਧੇ। ਜਿਵੇਂ ਮਿੱਠੇ ਦੇ ਸੁਆਦ ਵਿੱਚ ਮੱਖੀ ਫਸ ਜਾਂਦੀ ਹੈ, ਤਿਵੇਂ ਮੰਦਭਾਗੀ ਮਨੁੱਖ ਝੂਠੇ ਧੰਦੇ ਵਿੱਚ, ਦੁਰਗੰਧ ਵਿੱਚ ਫਸਿਆ ਰਹਿੰਦਾ ਹੈ। ਮਾੜੀਆਂ ਵਹਿਬਤਾਂ, ਮਾੜੀਆਂ ਮਾੜਾ ਖਾਣਾ ਪੀਣਾ, ਮਾੜੀ ਸੋਚ ਰੱਖਣੀ। ਜਿਵੇਂ ਮੱਖੀ ਮਿੱਠੇ ਦੇ ਵਿੱਚ ਫਸ ਜਾਂਦੀ ਹੈ ਨਾ, ਉੱਥੇ ਹੀ ਮਰ ਜਾਂਦੀ ਹੈ, ਸੁੱਕ ਜਾਂਦੀ ਹੈ ਵਿੱਚੇ ਮਿੱਠੇ ਦੇ। ਇਸੇ ਤਰ੍ਹਾਂ ਹੀ ਇਨਸਾਨ ਵੀ ਗੁਰੂ ਨਾਮ ਨਾਲੋਂ ਟੁੱਟਿਆ ਹੋਇਆ, ਲੋਭ ਲਾਲਚ ਵਿਸ਼ਿਆਂ ਵਿਕਾਰਾਂ ਦੇ ਸਵਾਦ ਮਿੱਠੇ ਵਿੱਚ ਫਸਿਆ ਹੋਇਆ ਆਪਣਾ ਜੀਵਨ ਖਤਮ ਕਰ ਲੈਂਦਾ। ਅੱਗੇ ਮਹਾਰਾਜ ਕਹਿੰਦੇ, ਕਾਮ ਕ੍ਰੋਧ ਅਰ ਲੋਭ ਮੋਹ ਇਹ ਇੰਦਰੀ ਰਸ ਲਪਟਾਦੇ। ਕਾਮ ਕ੍ਰੋਧ ਲੋਭ ਮੋਹ ਆਦਿਕ ਵਿਕਾਰਾਂ ਵਿੱਚ, ਇੰਦਰੀਆਂ ਦੇ ਰਸ ਵਿੱਚ ਮਨੁੱਖ ਗਲਤਾਨ ਰਹਿੰਦਾ ਹੈ। ਦੀ ਈ ਭਾਵਰੀ ਦੀ ਈ ਭਵਾਰੀ ਪੁਰਖ ਵਿਧਾਤੇ ਬਹੁਰ ਬਹੁਰ ਜਨਮਾਦੇ। ਇਹਨਾਂ ਕੁਕਰਮਾਂ ਦੇ ਕਾਰਨ ਜਦੋਂ ਸਿਰਜਣਹਾਰ ਅਕਾਲ ਪੁਰਖ ਨੇ ਇਸ ਨੂੰ ਚੁਰਾਸੀ ਲੱਖ ਜੂਨਾਂ ਵਾਲੀ ਭਵਾਟਣੀ ਦੇ ਦਿੱਤੀ, ਤਾਂ ਇਹ ਮੁੜ ਮੁੜ ਜੂਨਾਂ ਵਿੱਚ ਭਟਕਦਾ ਫਿਰਦਾ ਹੈ। ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤੋ ਗੁਰ ਮਿਲ ਸਭ ਸੁਖ ਲਾਧੇ। ਮਹਾਰਾਜ ਕਹਿੰਦੇ ਜਦੋਂ ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਪਰਮਾਤਮਾ ਇਸ ਉੱਤੇ ਦਇਆਵਾਨ ਹੁੰਦਾ ਹੈ, ਤਦੋਂ ਗੁਰੂ ਨੂੰ ਮਿਲ ਕੇ ਇਹ ਸਾਰੇ ਸੁੱਖ ਹਾਸਲ ਕਰ ਲੈਂਦਾ ਹੈ। ਕਹੋ ਨਾਨਕ ਦਿਨ ਰੈਣ ਧਿਆਵੋ, ਮਾਰ ਕਾਢੀ ਸਗਲ ਉਪਾਧੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਪਰਮਾਤਮਾ ਦੀ ਕਿਰਪਾ ਨਾਲ ਗੁਰੂ ਨੂੰ ਮਿਲ ਕੇ ਮੈਂ ਦਿਨ ਰਾਤ ਹਰ ਵੇਲੇ ਪਰਮਾਤਮਾ ਦਾ ਧਿਆਨ ਧਰਦਾ ਹਾਂ। ਉਸ ਨੇ ਮੇਰੇ ਅੰਦਰੋਂ ਸਾਰੇ ਵਿਕਾਰ ਮਾਰ ਮੁਕਾਏ ਹਨ। ਇਉਂ ਜਪਿਓ ਭਾਈ ਪੁਰਖ ਵਿਧਾਤੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਹੀ ਪਰਮਾਤਮਾ ਦੀ ਮਿਹਰ ਨਾਲ ਗੁਰੂ ਨੂੰ ਮਿਲ ਕੇ ਮਨੁੱਖ ਸਿਰਜਣਹਾਰ ਅਕਾਲ ਪੁਰਖ ਦਾ ਨਾਮ ਜਪ ਸਕਦਾ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ ਦੂਜਾ। ਮਹਾਰਾਜ ਕਹਿੰਦੇ ਨਾ, ਜਿਸ ਮਨੁੱਖ ਉੱਤੇ ਗਰੀਬਾਂ ਦੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਦਇਆਵਾਨ ਹੁੰਦਾ ਹੈ, ਉਸ ਦੇ ਜਨਮ ਮਰਨ ਦੇ ਗੇੜ ਦੇ ਦੁੱਖ ਲਹਿ ਜਾਂਦੇ ਹਨ।
ਆਸਾ ਮਹੱਲਾ ਪੰਜਵਾਂ। ਰਾਗ ਆਸਾ ਘਰ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ। ਰਾਗ ਆਸਾ ਵਿੱਚ ਮਹਾਰਾਜ ਸਮਝਾਉਣਾ ਕਰਦੇ ਨੇ, ਨਿਮਖ ਕਾਮ ਸੁਆਦ ਕਾਰਨ ਕੋਟ ਦਿਨਸ ਦੁਖ ਪਾਵੇ। ਵਾਹ! ਮਹਾਰਾਜ ਕਹਿੰਦੇ, ਹੇ ਅੰਨ੍ਹੇ ਜੀਵ, ਥੋੜ੍ਹਾ ਜਿਤਨਾ ਸਮਾਂ ਕਾਮ ਵਾਸਨਾ ਦੇ ਸਵਾਦ ਦੀ ਖਾਤਰ ਫਿਰ ਤੂੰ ਕਰੋੜਾਂ ਹੀ ਦਿਨ ਦੁੱਖ ਸਹਾਰਦਾ ਹੈ। ਕਰੋੜਾਂ ਦਿਨ ਦਾ ਮਤਲਬ ਵੀ ਫਿਰ ਚੁਰਾਸੀ ਦੇ ਗੇੜ 'ਚ ਪੈਂਦਾ ਹੈ ਤੇ ਦੁਖੀ ਹੁੰਦਾ ਰਹਿੰਦਾ। ਘਰੀ ਮੋਹਤ ਰੰਗ ਮਾਣੇ, ਫਿਰ ਬਹੁਰ ਬਹੁਰ ਪਛਤਾਵੇ। ਤੂੰ ਘੜੀ ਦੋ ਘੜੀਆਂ ਮੌਜਾਂ ਮਾਣਦਾ ਹੈ, ਉਸ ਤੋਂ ਪਿੱਛੋਂ ਮੁੜ ਮੁੜ ਪਛਤਾਉਂਦਾ ਹੈ। ਅੰਧੇ ਚੇਤ ਹਰ ਹਰ ਰਾਇਆ। ਹੇ ਕਾਮ ਵਾਸਨਾ ਵਿੱਚ ਅੰਨ੍ਹੇ ਹੋਏ ਜੀਵ, ਇਹ ਵਿਕਾਰਾਂ ਵਾਲਾ ਰਾਹ ਛੱਡ ਦੇ ਤੇ ਪ੍ਰਭੂ ਪਾਤਸ਼ਾਹ ਦਾ ਸਿਮਰਨ ਕਰ। ਤੇਰਾ ਸੋ ਦਿਨ ਨੇੜੇ ਆਇਆ। ਤੂੰ ਅੰਨ੍ਹਾ ਹੋਇਆ ਵਿਕਾਰਾਂ ਵਿੱਚ ਫਸਿਆ ਹੋਇਆ ਜੀਵਨ ਬਸਰ ਕਰੀ ਜਾ ਰਿਹਾ ਤੇ ਤੇਰਾ ਦਿਨ ਉਹ ਨੇੜੇ ਆ ਰਿਹਾ। ਤੇਰਾ ਸੋ ਦਿਨ ਨੇੜੇ ਆਇਆ। ਰਹਾਉ। ਤੇਰਾ ਉਹ ਦਿਨ ਨੇੜੇ ਆ ਰਿਹਾ ਹੈ ਜਦੋਂ ਤੂੰ ਇੱਥੋਂ ਕੂਚ ਕਰ ਜਾਣਾ ਹੈ। ਪਲਕ ਦ੍ਰਿਸ਼ਟ ਦੇਖ ਭੂਲੋ, ਆਕ ਨੀਮ ਕੋ ਤੂਮਰ। ਹੇ ਅੰਨ੍ਹੇ ਮਨੁੱਖ, ਅੱਕ ਨਿੰਮ ਵਰਗੇ ਕੌੜੇ ਤੁੰਮੇ ਨੂੰ ਜੋ ਵੇਖਣ ਨੂੰ ਸੋਹਣਾ ਸੁੰਦਾ ਹੁੰਦਾ ਹੈ, ਵੇਖਣ ਨੂੰ ਜੋ ਸੋਹਣਾ ਹੁੰਦਾ ਹੈ, ਥੋੜ੍ਹੇ ਜਿਤਨੇ ਸਮੇਂ ਲਈ ਵੇਖ ਕੇ ਤੂੰ ਭੁੱਲ ਜਾਂਦਾ ਹੈ, ਪਰ ਹੁੰਦੀ ਉਹ ਜ਼ਹਿਰ ਹੀ ਆ। ਜੇ ਕੋਈ ਹੁਣ ਕੌੜੇ ਤੁੰਮੇ ਨੂੰ ਚਮਕਦਾ ਦੇਖ ਕੇ ਬੜਾ ਸੁੰਦਰ ਸੋਹਣਾ ਇਹ, ਉਹਨੂੰ ਮੂੰਹ ਮਾਰੇ, ਪਰ ਉਹਦੇ ਉਹ ਤਾਂ ਜ਼ਹਿਰ ਨਾਲ ਭਰਿਆ ਹੋਇਆ। ਇਸੇ ਤਰ੍ਹਾਂ ਹੀ ਜਿਹੜਾ ਤੂੰ ਜੀਵਨ ਬਸਰ ਕਰ ਰਿਹਾ, ਦੁਨਿਆਵੀ ਸਵਾਦਾਂ ਵਿੱਚ ਫਸਿਆ ਹੋਇਆ, ਕਾਮ ਵਾਸਨਾ ਵਿੱਚ ਫਸਿਆ ਹੋਇਆ ਆਪਣਾ ਜੀਵਨ ਤੂੰ ਬਸਰ ਕਰ ਰਿਹਾ, ਇਹ ਨਿਰੀ ਜ਼ਹਿਰ ਹੈ। ਮਹਾਰਾਜ ਦੱਸਦੇ ਨੇ, ਜੈਸਾ ਸੰਗ ਬਿਸੀਅਰ ਸਿਉ ਹੈ ਰੇ ਹੈ ਰੇ ਤੈਸੋ ਹੀ ਪਰਗ੍ਰਹਿ। ਮਹਾਰਾਜ ਕਹਿੰਦੇ, ਹੇ ਅੰਨ੍ਹੇ ਪਰਾਈ ਹੇ ਅੰਨ੍ਹੇ ਪਰਾਈ ਇਸਤਰੀ ਦਾ ਸੰਗ ਇਉਂ ਹੀ ਹੈ ਜਿਵੇਂ ਸੱਪ ਨਾਲ ਸਾਥ ਹੈ। ਵੀ ਸੱਪ ਦਾ ਸਾਥ ਆਇਆ, ਸੱਪ ਨੇ ਤਾਂ ਕੀ ਪਤਾ ਕਦੇ ਵੇਲੇ ਡੰਗ ਮਾਰ ਦੇਣਾ। ਮਹਾਰਾਜ ਕਹਿੰਦੇ, ਬੈਰੀ ਕਾਰਨ ਪਾਪ ਕਰਤਾ ਵਸਤ ਰਹੀ ਆਮਾਨਾ। ਬੈਰੀ ਕਾਰਨ ਪਾਪ ਕਰਤਾ ਵਸਤ ਰਹੀ ਆਮਾਨਾ। ਹੇ ਅੰਨ੍ਹੇ ਅੰਤ ਵੈਰ, ਹੇ ਅੰਨ੍ਹੇ, ਅੰਤ ਬੇਰ ਕਾਮਨ ਵਾਲੀ ਮਾਇਆ ਦੀ ਖਾਤਰ ਤੂੰ ਅਨੇਕਾਂ ਪਾਪ ਕਰਦਾ ਰਹਿੰਦਾ ਹੈ। ਅਸਲ ਚੀਜ਼ ਜੋ ਤੇਰੇ ਨਾਲ ਨਿਭਣੀ ਹੈ, ਉਹ ਲਾਂਭੇ ਹੀ ਪਈ ਰਹਿੰਦੀ ਪਈ ਰਹਿ ਜਾਂਦੀ ਹੈ। ਅਸਲੀ ਚੀਜ਼ ਕੀ ਆ ਮਨੁੱਖ ਦੀ? ਪ੍ਰਭੂ ਪਰਮਾਤਮਾ ਦਾ ਨਾਮ। ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਨੁੱਖ ਜੁੜਿਆ ਰਹਿੰਦਾ ਹੈ, ਉਹ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ, ਉਹਦਾ ਜੀਵਨ ਸਫਲ ਹੋ ਜਾਂਦਾ। ਜਿਹੜਾ ਹੁਣ ਮਨੁੱਖ ਆਪਾਂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਰਹਿੰਦੇ ਹਾਂ ਅਤੇ ਦੁਨਿਆਵੀ ਕਾਰੋਬਾਰਾਂ ਵਿੱਚ ਰੁੱਝੇ ਰਹਿੰਦੇ ਹਾਂ ਅਤੇ ਕਾਮ ਵਾਸਨਾ ਵਿੱਚ ਫਸਿਆ ਹੋਇਆ ਜ਼ਹਿਰ ਹੀ ਖਾਂਦਾ ਰਹਿੰਦਾ ਇਨਸਾਨ, ਅਤੇ ਫਿਰ ਜ਼ਹਿਰ ਨੇ ਤਾਂ ਇੱਕ ਦਿਨ ਭਾਈ ਆਪਦਾ ਅਸਰ ਦਿਖਾਉਣਾ ਹੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਛੋਡ ਜਾਏ ਤਿਨ ਹੀ ਸਿਉ ਸੰਗੀ, ਸਾਜਨ ਸਿਉ ਬੈਰਾਨਾ। ਜਿਨ੍ਹਾਂ ਜਿਨ੍ਹਾਂ ਨੂੰ ਤੂੰ ਆਖਰ ਛੱਡ ਜਾਏਗਾ, ਉਹਨਾਂ ਨਾਲ ਤੂੰ ਸਾਥ ਬਣਾਇਆ ਹੋਇਆ ਹੈ। ਹੇ ਮਿੱਤਰ, ਪ੍ਰਭੂ ਨਾਲ ਵੇਰ ਪ੍ਰਭੂ ਨਾਲ ਵੈਰ ਪਾਇਆ ਹੋਇਆ ਹੈ, ਉੱਧਰ ਨਹੀਂ ਤੇਰਾ ਧਿਆਨ ਲੱਗਦਾ, ਉਹਨੂੰ ਤੂੰ ਆਪਣਾ ਦੁਸ਼ਮਣ ਸਮਝਦਾ। ਜਿਹੜੀ ਚੰਗੀ ਚੀਜ਼ ਆ, ਪਰਮਾਤਮਾ ਦਾ ਨਾਮ ਤੇਰੇ ਜੀਵਨ ਵਾਸਤੇ ਲਾਭਦਾਇਕ ਹੈ, ਪਰ ਉਹਨੂੰ ਤੂੰ ਚੰਗਾ ਨਹੀਂ ਸਮਝਦਾ। ਜਿਵੇਂ ਕੋਈ ਵੈਰੀ ਨੂੰ ਨਹੀਂ ਚੰਗਾ ਸਮਝਿਆ ਜਾਂਦਾ, ਉਸੇ ਤਰ੍ਹਾਂ ਹੀ ਤੂੰ ਵੈਰ ਰੱਖਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਸਗਲ ਸੰਸਾਰ ਇਹ ਹੈ ਬਿਧ ਵਿਆਪਿਓ, ਸੋ ਉਬਰਿਓ ਜਿਸ ਗੁਰ ਪੂਰਾ। ਮਹਾਰਾਜ ਕਹਿੰਦੇ ਸਾਰਾ ਸੰਸਾਰ ਇਸੇ ਤਰ੍ਹਾਂ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਹੈ। ਇਸ ਵਿੱਚੋਂ ਉਹੀ ਬਚ ਕੇ ਨਿਕਲਦਾ ਹੈ ਜਿਸ ਦਾ ਰਾਖਾ ਗੁਰੂ ਪੂਰਾ ਗੁਰੂ ਬਣਦਾ ਹੈ। ਪੂਰਾ ਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਜਿਹੜਾ ਨਾਮ ਬਾਣੀ ਨਾਲ ਜੁੜ ਗਿਆ ਮਨੁੱਖ ਭਾਈ, ਉਹਦਾ ਪਾਰ ਉਤਾਰਾ ਹੋ ਜਾਣਾ, ਉਹਦਾ ਮਨੁੱਖਾ ਜੀਵਨ ਲੇਖੇ ਵਿੱਚ ਲੱਗ ਜੂਗਾ। ਕਹੋ ਨਾਨਕ ਭਵ ਸਾਗਰ ਤਰਿਓ, ਭਏ ਪੁਨੀਤ ਸਰੀਰਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਐਸਾ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਤੇ ਉਸ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ, ਵਿਕਾਰਾਂ ਦੀ ਮਾਰ ਤੋਂ ਬਚ ਜਾਂਦਾ ਹੈ। ਆਸਾ ਮਹੱਲਾ ਪੰਜਵਾਂ ਦੋ ਪਦੇ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਰਾਗ ਆਸਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਦੋ ਬੰਦਾਂ ਵਾਲੀ ਬਾਣੀ ਹੈ। ਮਹਾਰਾਜ ਸਮਝਾਉਂਦੇ ਨੇ, ਦੇਖੋ ਤੁਸੀਂ, ਮਹਾਰਾਜ ਕਹਿੰਦੇ, ਲੋਕ ਕਮਾਨੋ ਸੋਈ ਤੁਮ ਪੇਖਿਓ, ਮੂੜ ਮੁਗਧ ਮੁਕਰਾਨੀ। ਹੇ ਪ੍ਰਭੂ, ਜਿਹੜਾ ਜਿਹੜਾ ਮੰਦਾ ਕੰਮ ਮਨੁੱਖ ਲੁਕ ਕੇ ਵੀ ਕਰਦੇ ਹਨ, ਤੂੰ ਵੇਖ ਲੈਂਦਾ ਹੈ। ਮਨੁੱਖ ਹੁਣ ਇੱਥੇ ਧਿਆਨ ਦੇਈਂ ਵੀ ਜੋ ਵੀ ਤੂੰ ਮੰਦਾ ਕੰਮ ਕਰਦਾ, ਚੰਗਾ ਕਰਦਾ, ਪ੍ਰਭੂ ਪਰਮਾਤਮਾ ਤੈਨੂੰ ਵੇਖਦਾ। ਮਹਾਰਾਜ ਨੇ ਦੱਸਿਆ, ਜਿਹੜਾ ਜਿਹੜਾ ਕੰਮ ਮਨੁੱਖ ਲੁਕ ਕੇ ਵੀ ਕਰਦੇ ਹਨ, ਤੂੰ ਵੇਖ ਲੈਂਦਾ ਹੈ, ਪਰ ਮੂਰਖ ਬੇਸਮਝ ਮਨੁੱਖ ਫਿਰ ਵੀ ਮੁੱਕਰਦੇ ਹਨ ਵੀ ਮੈਂ ਤਾਂ ਨਹੀਂ ਇਹ ਕੀਤਾ। ਪਰ ਉਹਦੇ ਕੋਲੇ ਤਾਂ ਪਿਕਚਰ ਬਣੀ ਪਈ ਆ ਭਾਈ, ਉਹਨੇ ਤਾਂ ਲਾ ਕੇ ਰੱਖ ਦੇਣੀ ਆ ਮੂਵੀ ਮੂਹਰੇ ਵੀ ਆਹ ਦੇਖ ਲੈ ਕੀ ਕੀ ਕਰਤੂਤਾਂ ਕਰੀਆਂ ਤੂੰ। ਮਹਾਰਾਜ ਕਹਿੰਦੇ ਨਾ, ਕਾਮ ਕਮਾਨੇ ਆਪ ਕਮਾਨੇ ਕੋ ਲੈ ਬਾਂਧੇ ਫਿਰ ਪਾਛੇ ਪਛਤਾਨੀ। ਮਹਾਰਾਜ ਕਹਿੰਦੇ ਨਾ, ਫਿਰ ਆਪਣੇ ਕੀਤੇ ਮੰਦੇ ਕਰਮਾਂ ਦਾ ਕਾਰਨ ਫੜੇ ਜਾਂਦੇ ਹਨ, ਆਪਣੇ ਕੀਤੇ ਮੰਦ ਕਰਮਾਂ ਦਾ ਕਾਰਨ ਫੜੇ ਜਾਂਦੇ ਹਨ। ਜਿਵੇਂ ਹੁਣ ਆਪਾਂ ਬਾਹਰੀ ਉਦਾਹਰਨ ਲਈਏ, ਜੇ ਕੋਈ ਨਸ਼ੇ ਵੇਚਣ ਵਾਲੇ ਆ ਜਾਂ ਕਿਸੇ ਕਿਸਮ ਦਾ ਕੋਈ ਮਾੜਾ ਕੰਮ ਕਰਦਾ, ਕੋਈ ਚੋਰੀ ਕਰਦਾ, ਫੜਿਆ ਤਾਂ ਜਾਂਦਾ ਹੀ ਆ। ਇਸੇ ਤਰ੍ਹਾਂ ਹੀ ਭਾਈ ਜਿਹੜੇ ਤੂੰ ਲੁਕ ਲੁਕ ਕੇ ਕਰਮ ਕਮਾ ਰਿਹਾ ਨਾ, ਪ੍ਰਭੂ ਪਰਮਾਤਮਾ ਦੇ ਸਿਪਾਹੀਆਂ ਨੇ ਤੈਨੂੰ ਫੜ ਲੈਣਾ ਵੀ ਆ ਜਾ ਇੱਧਰ ਹੁਣ। ਇਹ ਦੁਨਿਆਵੀ ਸਿਪਾਹੀਆਂ ਤੋਂ ਤਾਂ ਛੁੱਟ ਜਾਂਦਾ ਤੂੰ, ਇੱਥੇ ਤਾਂ ਛੁਟਕਾਰਾ ਹੋ ਜਾਂਦਾ, ਕੋਈ ਸਿਫਾਰਸ਼ ਪੈ ਜਾਂਦੀ ਹੈ, ਕੋਈ ਪੈਸਾ ਧੇਲਾ ਦਿੱਤਾ ਜਾਂਦਾ, ਜਾਂ ਉਹ ਤਰਸ ਕਰਕੇ ਛੱਡ ਦਿੰਦੇ ਆ ਵੀ ਚੱਲ ਇਹ ਬਾਲ ਬੱਚਿਆਂ ਵਾਲਾ ਵੀ ਹੁਣ ਸੁਧਰ ਜੂਗਾ ਤੇ ਸੁਧਰ ਕੇ ਕੰਮ ਕਰ ਲੂ। ਪਰ ਇੱਥੇ ਨਹੀਂ ਕੋਈ ਵੀ ਢਿੱਲ, ਇੱਥੇ ਤਾਂ ਕੀਤੇ ਦਾ ਫਲ ਤੈਨੂੰ ਮਿਲਣਾ ਹੀ ਆ। ਮਹਾਰਾਜ ਕਹਿੰਦੇ ਆਪਣੇ ਕੀਤੇ ਮੰਦ ਕਰਮਾਂ ਦਾ ਕਾਰਨ ਫੜੇ ਜਾਂਦੇ ਹਨ, ਤੇਰੀ ਹਜ਼ੂਰੀ ਵਿੱਚ ਉਹ ਵਿਕਾਰ ਉਘੜਨ ਤੇ ਫਿਰ ਪਿੱਛੋਂ ਉਹ ਪਛਤਾਉਂਦੇ ਹਨ। ਜਦੋਂ ਪਾਜ ਉਘੜਦਾ ਫਿਰ ਪਛਤਾਉਂਦਾ ਵੀ ਕਾਹਨੂੰ ਇਹ ਕੰਮ ਕਰਨੇ ਸੀ, ਫਿਰ ਪਿੱਛੋਂ ਪਛਤਾਇਆ ਕੁਛ ਨਹੀਂ ਬਣਦਾ ਭਾਈ। ਮਹਾਰਾਜ ਦੱਸਦੇ ਨੇ, ਪ੍ਰਭ ਮੇਰੇ ਸਭ ਬਿਧ ਆਗੇ ਜਾਣੀ। ਹੇ ਮੂਰਖ ਮਨੁੱਖ, ਤੂੰ ਇਸ ਭੁਲੇਖੇ ਵਿੱਚ ਰਹਿੰਦਾ ਹੈ ਕਿ ਤੇਰੀਆਂ ਕਾਲੀਆਂ ਕਰਤੂਤਾਂ ਨੂੰ ਪਰਮਾਤਮਾ ਨਹੀਂ ਜਾਣਦਾ, ਪਰ ਮੇਰਾ ਮਾਲਕ ਪ੍ਰਭੂ ਤਾਂ ਤੇਰੀ ਹਰੇਕ ਕਰਤੂਤ ਨੂੰ ਸਭ ਤੋਂ ਪਹਿਲਾਂ ਜਾਣ ਲੈਂਦਾ ਹੈ। ਭਰਮ ਕੇ ਮੂਸੇ ਤੂੰ ਰਾਖਤ ਪਰਦਾ, ਪਾਸੇ ਜੀ ਕੀ ਮਾਨੀ। ਰਹਾਉ। ਹੇ ਭੁਲੇਖੇ, ਹੇ ਭੁਲੇਖੇ ਵਿੱਚ ਆਤਮਿਕ ਜੀਵਨ ਲੁਟਾ ਰਹੇ ਜੀਵ, ਤੂੰ ਪਰਮਾਤਮਾ ਪਾਸੋਂ ਓਹਲਾ ਕਰਦਾ ਹੈ ਤੇ ਲੁਕ ਕੇ ਮਨਮਾਨੀਆਂ ਕਰਦਾ ਹੈ। ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੇ ਪਰਾਨੀ। ਪਰ ਜੀਵਾਂ ਦੇ ਵੀ ਕੀ ਵੱਸ, ਜਿਸ ਜਿਸ ਪਾਸੇ ਪਰਮਾਤਮਾ ਜੀਵਾਂ ਨੂੰ ਲਾ ਦਿੰਦਾ ਹੈ, ਉਧਰ ਉਧਰ ਉਹ ਵਿਚਾਰੇ ਲੱਗ ਪੈਂਦੇ ਹਨ। ਕੋਈ ਜੀਵ ਪਰਮਾਤਮਾ ਦੀ ਪ੍ਰੇਰਨਾ ਅੱਗੇ ਕੋਈ ਹੀਲ ਹੁੱਜਤ ਨਹੀਂ ਕਰ ਸਕਦਾ। ਬਖਸ਼ ਲੇਹੁ ਪਾਰ ਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਗੁਰੂ ਨਾਨਕ ਸਾਹਿਬ ਜੀ ਆਖਦੇ ਹੈ, ਹੇ ਪਰਮਾਤਮਾ, ਹੇ ਜੀਵਾਂ ਦੇ ਖਸਮ, ਤੂੰ ਆਪ ਜੀਵਾਂ ਉੱਤੇ ਬਖਸ਼ਿਸ਼ ਕਰ, ਮੈਂ ਤੈਥੋਂ ਸਦਾ ਕੁਰਬਾਨ ਜਾਂਦਾ ਹਾਂ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ, ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਸਤਿਗੁਰੂ ਦੀ ਕਿਰਪਾ ਸਦਕਾ। ਹੁਣ ਆਪਾਂ ਅਰਦਾਸ ਬੇਨਤੀ ਕਰਾਂਗੇ। ਇਹ ਆਪਾਂ ਗਾਇਨ ਕਰ ਲੈਂਦੇ ਹਾਂ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਹੁਣ ਇਸ ਸ਼ਬਦ ਵਿੱਚ ਸਤਿਗੁਰੂ ਦੱਸਣਗੇ, ਪ੍ਰਮਾਤਮਾ ਆਪਣੇ ਸੇਵਕਾਂ ਦੀ ਆਪ ਹੀ ਹਰ ਥਾਂ ਇੱਜ਼ਤ ਰੱਖਦਾ ਹੈ, ਆਪ ਹੀ ਉਸ ਪਾਸੋਂ ਆਪਣੇ ਨਾਮ ਦਾ ਸਿਮਰਨ ਕਰਾਉਂਦਾ ਹੈ। ਸੋ ਭਾਈ ਆਪਾਂ ਨੂੰ ਵੀ ਇੱਕ ਕਦਮ ਚੱਕਣਾ ਪਏਗਾ, ਜਿਹੜਾ ਕਿ ਇੱਕ ਭਾਈ ਗੁਰਦਾਸ ਦੀਆਂ ਵਾਰਾਂ ਵਿੱਚੋਂ ਪੰਕਤੀ ਪੜ੍ਹਦੇ ਹੁੰਦੇ ਹਾਂ, ਚਰਨ ਸ਼ਰਨ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਵੀ ਇੱਕ ਕਦਮ ਆਪਾਂ ਚੱਕਣਾ ਹੈ ਭਾਈ। ਜੇ ਹੁਣ ਸਵਾਲ ਕਰਨ ਵਾਲਾ ਕਰੇ ਕਹਵੇ ਵੀ ਜੇ ਗੁਰੂ ਕਰੋੜਾਂ ਪੈਰ ਕਦਮ ਆਪਣੇ ਲਈ ਆ ਸਕਦਾ ਤੇ ਇੱਕ ਜਿਹੜੀ ਸਾਨੂੰ ਕਹਿ ਰਿਹਾ ਤੇ ਉਹ ਵੀ ਆਪ ਚੱਕ ਲਵੇ, ਨਹੀਂ, ਉਹ ਕਦਮ ਤੂੰ ਇਹ ਚੱਕਣਾ ਵੀ ਭਾਈ ਆਪਦੇ ਵਿਸੇ ਵਿਕਾਰ ਮਾੜੇ ਕਰਮ ਛੱਡ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ ਤੇ ਸੱਚੇ ਰਸਤੇ ਤੁਰਨ ਦੀ ਕੋਸ਼ਿਸ਼ ਕਰਨੀ ਆ। ਜਦੋਂ ਤੂੰ ਸਹੀ ਰਸਤੇ ਪੈ ਗਿਆ, ਫੇਰ ਤੈਨੂੰ ਮੰਜ਼ਿਲ ਪ੍ਰਭੂ ਪਰਮਾਤਮਾ ਤੇਰੀ ਮੰਜ਼ਿਲ ਤੇ ਪਹੁੰਚਾ ਦੇਵੇਗਾ। ਜੇ ਤੂੰ ਹੁਣ ਪਿਆ ਹੀ ਉਲਟ ਰਸਤੇ ਆ, ਜੇ ਆਪਾਂ ਛੋਟੀ ਜਿਹੀ ਉਦਾਹਰਣ ਲਈਏ, ਜਾਣਾ ਆਪਾਂ ਜਲੰਧਰ ਨੂੰ ਆ ਤੇ ਬੱਸ ਤੇ ਆਪਾਂ ਬਹਿ ਗਏ ਭਾਈ ਇੱਧਰ ਖੰਨੇ ਵੱਲ ਦੀ, ਤੇ ਫੇਰ ਨਹੀਂ ਉਸ ਮੰਜ਼ਿਲ ਤੇ ਪਹੁੰਚਿਆ ਜਾਣਾ। ਕਹਿਣ ਦਾ ਭਾਵ ਇਹ ਆ ਵੀ ਆਪਣੇ ਭਾਈ ਆ ਦਰ ਦਰ ਦੀ ਭਟਕਣਾ ਛੱਡ ਕੇ ਇੱਕ ਸਿੱਧੇ ਰਾਹ ਤੇ ਚੱਲ ਪਈਏ, ਗੁਰੂ ਵਾਲਾ ਰਸਤਾ ਫੜ ਲਈਏ ਤੇ ਪ੍ਰਭੂ ਪਰਮਾਤਮਾ ਤੈਨੂੰ ਮੰਜ਼ਿਲ ਤੇ ਪਹੁੰਚਾ ਦੇਵੇਗਾ। ਇਹ ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਆਸ ਰੱਖੀ ਆ।